ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਇੱਧਰ ਆਪਾਂ ਜਮਾਨ ਲੱਗਿਆ ਜੀ। ਆਪਾਂ ਪਹਿਲਾਂ ਦਹੀਂ, ਮੈਂ ਨਾ ਬੜੇ ਦਿਨਾਂ ਤੋਂ ਵੀਡੀਓ ਦੇਖ ਰਹੀ ਸੀ ਕਿ ਵਾਇਰਲ ਵੀਡੀਓ ਹੈ, ਬਾਕੀ ਆਪਾਂ ਪਹਿਲਾਂ ਟਰਾਈ ਕਰਕੇ ਦੇਖਦੇ ਹਾਂ, ਤਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਜੇਕਰ ਸਹੀ ਹੋਵੇ ਤੇ ਸਹੀ, ਜੇ ਗਲਤ ਹੋਵੇ ਤੇ ਗਲਤ। ਆਹ ਦੇਖੋ ਜੀ, ਆਪਾਂ ਲੈ ਲਿਆ ਜੀ ਥੋੜਾ ਜਿਹਾ ਹਲਕਾ ਜਿਹਾ ਕੋਸਾ ਕਰ ਲਿਆ, ਦੁੱਧ ਉਬਾਲਾ ਆਇਆ ਹੋਇਆ ਸੀ, ਠੀਕ ਹੈ ਜੀ। ਇਹਨੂੰ ਆਪਾਂ ਜੰਮਣ, ਕਈ ਦਹੀਂ ਦਾ ਜਾਗ ਲਗਾ ਕੇ ਬਣਾਉਂਦੇ ਆ ਨਾ, ਤੇ ਕਹਿ ਰਹੇ ਸੀ ਕਿ ਵੀਡੀਓ ਦੇ ਵਿੱਚ ਕਿ ਜਾਗ ਨਹੀਂ ਲਾਣਾ ਹੈਗਾ ਇਹਨੂੰ, ਤੇ ਕਹਿੰਦੇ ਡੰਡੀ ਤੋੜੋ, ਮਿਰਚਾਂ ਲੈ ਲਓ ਤੁਸੀਂ ਤਿੰਨ। ਆਹ ਦੇਖੋ ਜੀ, ਹਰੀਆਂ ਮਿਰਚਾਂ ਲੈ ਲੈਣੀਆਂ, ਧੋ ਲੈਣੀਆਂ ਇਹਨਾਂ ਨੂੰ, ਠੀਕ ਹੈ। ਮਿਰਚਾਂ ਲੈ ਕੇ ਤੇ ਆ ਲਓ ਜੀ, ਪੂਰੀ ਮਿਰਚ ਇਹਦੇ ਵਿੱਚ ਸੁੱਟ ਦੇਣੀ ਹੈ, ਠੀਕ ਹੈ, ਡੰਡੀ ਸਮੇਤ। ਲਓ ਜੀ, ਮੈਂ ਤਿੰਨੋਂ ਮਿਰਚਾਂ ਦੀਆਂ ਡੰਡੀਆਂ ਵੀ ਵਿੱਚੇ ਸੁੱਟ ਰਹੀ ਹਾਂ ਤੇ ਮਿਰਚਾਂ ਵੀ ਤੋੜ ਰਹੀ ਹਾਂ। ਆ ਲਓ ਜੀ, ਬਾਕੀ ਦੇਖਦੇ ਹਾਂ ਜੀ ਸੱਚੀ ਦਹੀਂ ਜੰਮਦਾ ਤੇ ਮੈਂ ਤੁਹਾਨੂੰ ਉਹ ਵੀ ਦੱਸੂੰਗੀ ਕਿ ਦੇਖ ਲਓ ਲੋਕੀ ਵੀਡੀਓ ਸੱਚ ਵੀ ਬਣਾਉਂਦੇ ਆ ਕਿ ਝੂਠ ਵੀ ਬਣਾਉਂਦੇ ਆ। ਬਾਕੀ ਆਪਾਂ ਪਹਿਲਾਂ ਟਰਾਈ ਕਰਨਾ ਚਾਹੀਦਾ ਨਾ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਇਹ ਮੇਰੇ ਕੋਲ ਦਹੀਂ ਪਿਆ ਸੀ, ਮੈਂ ਕਿਹਾ ਚਲੋ ਜਾਗ ਲਾਨੀ ਆ, ਫਿਰ ਮੈਂ ਕਿਹਾ ਨਹੀਂ ਚਲੋ ਮੈਂ ਅੱਜ ਆਹ ਟਰਾਈ ਕਰਕੇ ਦੇਖਦੀ ਆ। ਥੋੜਾ ਜਿਹਾ ਦਹੀਂ ਜਮਾਇਆ ਤੇ ਬਾਕੀ ਜਿਵੇਂ ਹੋਏਗਾ ਮੈਂ ਤੁਹਾਡੇ ਨਾਲ ਸੇਮ ਉਦਾਂ ਹੀ ਵੀਡੀਓ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ। ਬਸ ਵੀਡੀਓ ਤਾਂ ਬਣਾਉਣੀ ਚਾਹੀਦੀ ਹਮੇਸ਼ਾ ਸੱਚ ਜੋ ਵੀ ਹੈ, ਲੋਕਾਂ ਨੂੰ ਫੇਕ ਵੀਡੀਓ ਬਣਾ ਕੇ ਲੋਕਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸਾਨੂੰ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ, ਬਾਕੀ ਵੀ ਜੋ ਵੀਡੀਓ, ਬਾਕੀ ਹੋਰ ਜੋ ਕੰਮ ਕਰਾਂਗੇ ਘਰ ਦੇ ਰੂਟੀਨ ਵਿੱਚ ਜੋ ਵੀ ਹੋਏਗਾ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੇ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਢੱਕ ਦੇਵਾਂ। ਤੇ ਲੋ ਜੀ, ਇੱਧਰ ਬਣਾਉਣ ਲੱਗੀ ਸੀ ਮੈਂ ਫੇਸ ਲਈ। ਜਿਵੇਂ ਮੈਂ ਕਦੀ ਸਾਬਣ ਨਹੀਂ ਲਾਉਂਦੀ ਹੁੰਦੀ ਤੇ ਨਾ ਹੀ ਕਦੀ ਵੀ, ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਅੱਜ ਤੱਕ ਕੋਈ ਫਿੰਸੀ ਨਹੀਂ ਹੋਈ। ਜਿਹੜੀਆਂ ਭੈਣਾਂ ਦੇ ਬਹੁਤ ਜ਼ਿਆਦੀਆਂ ਫਿੰਸੀ ਹੁੰਦੀਆਂ, ਪਿਗਮੈਂਟੇਸ਼ਨ ਜੀ ਹੁੰਦੀ ਹੈ ਨਾ, ਤੇ ਜਾਂ ਬਲੈਕ ਬਲੈਕ ਕੋਈ ਦਾਗ ਬਣ ਜਾਂਦੇ ਆ, ਤੁਸੀਂ ਵੀ ਭੈਣਾਂ ਸਾਬਣ ਨਾ ਯੂਜ਼ ਕਰਿਆ ਕਰੋ, ਠੀਕ ਹੈ। ਮੈਂ ਤੁਹਾਨੂੰ ਅੱਜ ਇਹੀ ਆਪਣੇ ਵਾਲਾ ਨੁਸਖਾ ਦੱਸਣ ਲੱਗੀ ਆ, ਮੈਂ ਕਿਹਾ ਚਲੋ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਦੀ ਆ। ਤੇ ਆਹ ਦੇਖੋ ਜੀ, ਆਪਾਂ ਲੈ ਲੈਣਾ ਇੱਕ ਚਮਚ ਵੇਸਣ, ਆਪਣੇ ਨਾ ਉਹਦੇ ਹਿਸਾਬ ਨਾਲ ਲੈ ਲੈਣਾ, ਇੱਕ ਲੈ ਲਓ, ਡੇਢ ਲੈ ਲਓ, ਫੇਸ ਦੇ ਹਿਸਾਬ ਨਾਲ, ਜ਼ਿਆਦਾ ਨਹੀਂ ਲੈਣਾ, ਠੀਕ ਹੈ ਜੀ। ਇੱਕ ਲੈ ਲਿਓ ਤੁਸੀਂ ਵਿਟਾਮਿਨ ਈ ਦਾ ਕੈਪਸੂਲ। ਔਰ ਪਹਿਲਾਂ ਕੋਸ਼ਿਸ਼ ਇਹੀ ਕਰਿਆ ਕਰੋ ਕਿ ਕੱਚੇ ਦੁੱਧ ਦੇ ਨਾਲ ਨਾ ਤੁਸੀਂ ਆਪਣਾ ਚਿਹਰਾ ਧੋਇਆ ਕਰੋ ਵਧੀਆ ਤਰੀਕੇ ਨਾਲ, ਉਹਦੇ ਤੇ ਲਾ ਲਿਆ ਕਰੋ, ਠੀਕ ਹੈ। ਇਹਦੇ ਵੇਸਣ ਦੇ ਵਿੱਚ ਹੀ ਨਾ ਆਪਾਂ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲੈਣਾ ਤੇ ਇੱਕ ਚਮਚ ਇਹਦੇ 'ਚ ਤੁਸੀਂ ਦੇਖਣਾ ਕਿੰਨਾ ਕੁ ਪੈਂਦਾ ਦਹੀਂ। ਇਹ ਪਾ ਕੇ ਹੁਣ ਇਹਨੂੰ ਵਧੀਆ ਤਰੀਕੇ ਨਾਲ ਨਾ ਘੋਲ ਲੈਣਾ। ਆਹ ਦੇਖੋ, ਜਿੰਨਾ ਤੁਹਾਡੇ ਕੋਲੋਂ ਲੱਗਦਾ ਨਾ ਕਿ ਪੈਕ ਪਤਲਾ ਕਰਨਾ ਹੈ, ਜਿਸ ਹਿਸਾਬ ਨਾਲ ਜੇ ਤੁਸੀਂ ਗਾੜ੍ਹਾ ਕਰਨਾ, ਠੀਕ ਹੈ। ਥੋੜਾ ਜਿਹਾ ਦਹੀਂ ਹੋਰ ਪਾ ਲੈਂਦੇ ਆਪਾਂ ਇਹਨੂੰ। ਆਹ ਪੈਕ ਤੁਸੀਂ ਇੱਦਾਂ ਬਣਾ ਕੇ ਨਾ ਆਪਣੇ ਮੂੰਹ ਤੇ ਲਾਇਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਕਿ ਜੇ ਤੁਸੀਂ ਮੂੰਹ ਵੀ ਧੋਂਦੇ ਹੋ ਨਾ ਸਿੰਪਲ ਵੀ, ਹੱਥ ਦੇ ਉੱਤੇ ਮਾੜਾ ਜਿਹਾ ਲੈ ਲਿਆ ਵੇਸਣ ਵੇਸਣ ਤੇ ਥੋੜਾ ਜਿਹਾ ਦਹੀਂ ਪਾ ਕੇ ਇਦਾਂ ਬਣਾ ਕੇ ਆਪਣੇ ਵੇ ਦਾ ਥੋੜਾ ਜਿਹਾ ਨਾ ਉਹ ਕਰਿਆ ਕਰੋ ਮਸਾਜ। ਦੇਖਿਓ ਤੁਹਾਡਾ ਫੇਸ, ਤੁਸੀਂ ਖੁਦ ਕਹੋਗੇ ਕਿ ਤੁਹਾਡੇ ਫੇਸ ਨੂੰ ਬਹੁਤ ਕੁਝ ਹੀ ਦਿਨਾਂ ਦੇ ਵਿੱਚ ਨਾ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਮੈਂ ਤਾਂ ਹਮੇਸ਼ਾ ਦੇਖੋ ਜੀ ਕਦੀ ਵੀ ਆਪਣੇ ਮੂੰਹ ਤੇ ਸਾਬਣ ਨਾਲ ਬਿਲਕੁਲ ਮੂੰਹ ਨਹੀਂ ਧੋਂਦੀ, ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਇਹ ਵੀ ਦੱਸਦੀ ਆ ਮੈਂ ਕਿ ਮੇਰੇ ਮੂੰਹ ਤੇ ਕਦੀ ਵੀ ਅੱਜ ਤੱਕ ਬਚਪਨ ਤੋਂ ਲੈ ਕੇ ਹੁਣ ਤੱਕ ਕਦੀ ਕੋਈ ਫਿੰਸੀ ਨਹੀਂ ਹੋਈ ਹੈਗੀ, ਤੇ ਨਾ ਹੀ ਕਦੀ ਛਾਈਆਂ ਹੁੰਦੀਆਂ, ਨਾ ਕੋਈ ਦਾਗ ਹੁੰਦਾ, ਠੀਕ ਹੈ। ਤੁਸੀਂ ਵੀ ਇਹ ਜ਼ਰੂਰ ਛੋਟੇ ਛੋਟੇ ਦੇਸੀ ਨੁਕਤੇ ਆਪਣੇ ਘਰੇ ਅਪਣਾਇਆ ਕਰੋ। ਬਹੁਤ ਕੁਛ ਹੈ, ਜਿਵੇਂ ਗੁਲਾਬ ਦੀਆਂ ਪੰਖੜੀਆਂ ਹੋ ਗਈਆਂ, ਅੱਜ ਕੱਲ੍ਹ ਗੁੜਹਲ ਦੇ ਫੁੱਲ ਆਉਂਦੇ ਆ। ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਹੋ ਸਕੇ ਨਾ ਤੇ ਦੇਸੀ ਚੀਜ਼ਾਂ ਨੂੰ ਅਪਣਾਇਆ ਕਰੋ। ਤੇ ਇਹਦੇ ਹੁਣ ਆਪਾਂ ਪੈਕ ਲਗਾਵਾਂਗੇ ਜੀ। ਪੈਕ ਲਗਾਉਣਾ ਸਿਰਫ ਆਪਾਂ ਪੰਦਰਾਂ ਮਿੰਟਾਂ, ਸਿਰਫ ਪੰਦਰਾਂ ਮਿੰਟ ਲਗਾ ਕੇ ਇਹਨੂੰ ਪੈਕ ਨੂੰ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਮੂੰਹ ਨੂੰ ਧੋ ਲੈਣਾ। ਤੇ ਮੈਂ ਬਾਕੀ ਤੁਹਾਨੂੰ ਮੂੰਹ ਦੇ ਮਸਾਜ ਵੀ ਦੱਸੂੰਗੀ ਦੋ ਤਿੰਨ, ਜੇ ਤੁਸੀਂ ਕਰ ਸਕਦੇ ਹੋ ਜ਼ਰੂਰ ਕਰਿਓ। ਸਿਰਫ ਆਪਾਂ ਪੰਜ ਮਿੰਟ ਵੀ ਆਪਣੇ ਚਿਹਰੇ ਨੂੰ ਦਵਾਂਗੇ ਨਾ ਤਾਂ ਸਾਡਾ ਚਿਹਰਾ ਬਿਲਕੁਲ ਠੀਕ ਹੋ ਜਾਏਗਾ। ਮੇਰੇ ਨਾ ਬਹੁਤ ਸਾਰੇ ਰਿੰਕਲ ਵੀ ਹੋ ਗਏ ਸੀ, ਸਾਈਡਾਂ ਤੇ ਵੀ ਇੱਥੇ ਰਿੰਕਲ ਪੈਣੇ ਸ਼ੁਰੂ ਹੋ ਗਏ ਸੀ, ਮੱਥੇ ਤੇ ਵੀ ਹੋ ਗਏ ਸੀ। ਪੰਜਾਹ ਸੱਠ ਪਰਸੈਂਟ ਮੈਨੂੰ ਦੇਖ ਲਓ ਫਰਕ ਲੱਗਾ। ਤੇ ਉਹੀ ਚੀਜ਼ਾਂ ਮੈਂ ਤੁਹਾਡੇ ਨਾਲ ਅੱਜ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਇਹੀ ਵੀਡੀਓ ਸ਼ੇਅਰ ਕਰਦੀ ਹਾਂ। ਹਮੇਸ਼ਾ ਤੁਹਾਡੇ ਨਾਲ ਖਾਣ ਪਾਣ ਦੀਆਂ ਤਾਂ ਕਰਦੀ ਹਾਂ, ਉਹਦੇ ਨਾਲ ਨਾਲ ਆਪਣੇ ਸਰੀਰ ਦਾ ਆਪਾਂ ਧਿਆਨ ਕਿੱਦਾਂ ਰੱਖਦੇ ਹਾਂ ਇਹ ਵੀ ਜ਼ਰੂਰ ਦੱਸਦੀ ਹਾਂ। ਬਲਕਿ ਵਾਲਾਂ ਦਾ ਵੀ ਬਣਾਇਆ ਸੀਗਾ ਮੈਂ ਤੇਲ, ਤੁਸੀਂ ਕਿਸੇ ਵੀ ਭੈਣ ਨੇ ਕੁਝ ਖਾਸ ਗੌਰ ਨਹੀਂ ਦਿੱਤਾ ਹੈਗਾ, ਨਾ ਕੋਈ ਕਮੈਂਟ ਕੀਤਾ। ਉਹ ਤੇਲ ਵੀ ਇੰਨਾ ਵਧੀਆ ਕਿ ਮੇਰੇ ਵਾਲ ਦੇਖ ਲਓ ਤੁਸੀਂ ਬਿਲਕੁਲ ਵਾਈਟ ਹੋ ਗਏ ਸੀ ਤੇ ਹੁਣ ਬਹੁਤ ਫਰਕ ਪੈਣਾ ਸ਼ੁਰੂ ਹੋ ਗਿਆ। ਤੇਲ ਵੀ ਯੂਜ਼ ਕਰਦੀ ਹਾਂ, ਮਹਿੰਦੀ ਵੀ ਮੈਂ ਜਿੱਦਾਂ ਲਾਉਂਦੀ ਹਾਂ ਤੁਹਾਡੇ ਨਾਲ, ਮੈਂ ਬਿਲਕੁਲ ਜਿਹੜੀਆਂ ਓਰੀਜਨਲ ਵੀਡੀਓ ਹੁੰਦੀਆਂ ਨਾ ਸੇਮ ਜੋ ਮੈਂ ਯੂਜ਼ ਕਰਦੀ ਉਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਥੋੜਾ ਧਿਆਨ ਨਾਲ ਦੇਖਿਆ ਕਰੋ, ਜ਼ਰੂਰ ਲਾਇਆ ਕਰੋ ਜੀ। ਮੈਂ ਕੋਈ ਫੇਕ ਵੀਡੀਓ ਨਹੀਂ ਬਣਾਉਂਦੀ, ਕੋਈ ਕੁਛ ਨਹੀਂ, ਖੁਦ ਮੂੰਹ ਤੇ ਹਰ ਚੀਜ਼ ਤੇ ਜੋ ਯੂਜ਼ ਕਰਦੀ ਹਾਂ, ਖੁਦ ਖਾਣ ਨੂੰ ਜੋ ਯੂਜ਼ ਕਰਦੀ ਹਾਂ। ਚੂਰਨ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਉਹ ਚੂਰਨ ਵੀ ਬਹੁਤ ਵਧੀਆ ਹੈ। ਮੈਨੂੰ ਬਈ ਕਈ ਭੈਣਾਂ ਦਾ ਕਮੈਂਟ ਪਹਿਲਾਂ ਆਇਆ ਸੀ ਕਿ ਜਦੋਂ ਇਹ ਚੂਰਨ ਕੋਈ ਸਾਈਡ ਇਫੈਕਟ ਤੇ ਨਹੀਂ, ਇਦਾਂ ਨਹੀਂ। ਮੈਂ ਸਾਰੀ ਗੱਲ ਇੱਦਾਂ ਹੀ ਦੱਸ ਦਿੰਦੀ ਹਾਂ, ਠੀਕ ਹੈ ਜੀ। ਪਲੀਜ਼ ਮੇਰੀ ਵੀਡੀਓ ਤੇ ਗੌਰ ਕਰਿਆ ਕਰੋ, ਬਹੁਤ ਧਿਆਨ ਦੇ ਨਾਲ ਇਹਨੂੰ ਯੂਜ਼ ਵੀ ਕਰਕੇ ਦੇਖਿਆ ਕਰੋ, ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਹੋਏਗਾ ਇਹਦੇ ਨਾਲ, ਠੀਕ ਹੈ ਜੀ। ਬਾਕੀ ਲਾਉਂਦੇ ਹਾਂ ਜੀ ਹੁਣ ਆਪਾਂ ਆਪਣਾ ਪੈਕ ਮੂੰਹ ਤੇ, ਫਿਰ ਪੰਦਰਾਂ ਮਿੰਟਾਂ ਬਾਅਦ ਇਹਨੂੰ ਧੋਣਾ, ਫਿਰ ਧੋ ਕੇ ਦੇਖਿਓ ਤੁਹਾਡੀ ਸਕਿਨ ਕਿੰਨੀ ਮੁਲਾਇਮ ਮੁਲਾਇਮ ਹੋ ਜਾਏਗੀ। ਤੇ ਜਿਨ੍ਹਾਂ ਦੇ ਘਰ ਭੈਣਾਂ ਦੇ ਘਰ ਕੱਚਾ ਦੁੱਧ ਹੁੰਦਾ ਨਾ, ਕੱਚਾ ਦੁੱਧ ਦੇ ਨਾਲ ਵੀ ਕੋਸ਼ਿਸ਼ ਕਰਿਆ ਕਰੋ ਰੂਈ ਲੈ ਕੇ ਨਾ ਐਦਾਂ ਡਿਪ ਕਰਕੇ ਉਹਦੇ 'ਚ ਤੇ ਲਾਇਆ ਕਰੋ, ਤੇ ਉਹ ਵੀ ਉਹਦੇ ਨਾਲ ਵੀ ਮੂੰਹ ਧੋਇਆ ਕਰੋ। ਇਹ ਚੀਜ਼ਾਂ ਸਾਡੇ ਲਈ ਬਹੁਤ ਵਧੀਆ ਹੁੰਦੀਆਂ ਜੀ, ਆਪਾਂ ਨੂੰ ਕੋਸ਼ਿਸ਼ ਕਰਨਾ ਚਾਹੀਦਾ। ਕੁਦਰਤੀ ਆ ਜਿਹੜੀਆਂ ਆਪਾਂ ਜਿਹੜੀਆਂ ਲਾਉਂਦੇ ਤਾਂ ਹੈ ਕਰੀਮਾਂ ਕੈਮੀਕਲ, ਉਹ ਸਾਡੇ ਲਈ ਵਧੀਆ ਨਹੀਂ ਹੈਗੇ, ਠੀਕ ਹੈ ਜੀ। ਬਾਹਰ ਦੀਆਂ ਕਰੀਮਾਂ ਨੂੰ ਛੱਡੋ, ਤੁਸੀਂ ਘਰ ਦੀਆਂ ਦੇਸੀ ਨੁਕਤੇ ਯੂਜ਼ ਕਰਨੇ ਸ਼ੁਰੂ ਕਰੋ, ਠੀਕ ਹੈ ਜੀ। ਤੇ ਲਓ ਜੀ ਆਹ ਦੇਖ ਲਓ, ਤੁਸੀਂ ਚਾਹੋ ਤੇ ਇਹਨੂੰ ਬ੍ਰਸ਼ ਦੇ ਨਾਲ ਵੀ ਲਾ ਸਕਦੇ ਹੋ, ਠੀਕ ਹੈ, ਨਹੀਂ ਤੇ ਹੱਥ ਦੇ ਨਾਲ ਵੀ ਤੁਸੀਂ ਉਂਗਲ ਦੀ ਸਹਾਇਤਾ ਨਾਲ ਇਸ ਤਰ੍ਹਾਂ ਲਗਾ ਸਕਦੇ ਹੋ। ਆਪਣੀਆਂ ਉਂਗਲਾਂ ਦੇ ਨਾਲ ਨਾ ਸਾਫ਼ ਹੱਥ ਧੋ ਕੇ ਚੰਗੀ ਤਰ੍ਹਾਂ ਫਿਰ ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋ। ਔਰ ਇਹਨੂੰ ਹਮੇਸ਼ਾ ਨਾ ਤੁਸੀਂ ਐਦਾਂ ਪੈਕ ਨੂੰ ਕੋਸ਼ਿਸ਼ ਕਰਿਆ ਕਰੋ ਕਿ ਇੱਦਾਂ ਵਾਲੀ ਉੱਪਰ ਦੀ ਡਾਇਰੈਕਸ਼ਨ ਨੂੰ ਲਗਾਇਆ ਕਰੋ। ਆਹ ਦੇਖੋ ਜੀ, ਸਾਰੇ ਲਾ ਲੈਣਾ, ਕੋਈ ਇਹ ਵਾਲਾਂ ਤੇ ਵੀ ਲਾਓ, ਮਤਲਬ ਜਿਵੇਂ ਕਿਵੇਂ ਆਪਣੀ ਆਈਬ੍ਰੋ ਹੁੰਦੀ ਨਾ, ਆਪਾਂ ਕਹਿ ਦਿੰਦੇ ਆ ਇੱਥੇ ਨਹੀਂ ਲਾਣੀ ਚਾਹੀਦੀ, ਜਿੱਥੇ ਮਰਜ਼ੀ ਲਾਓ ਇਹਨੂੰ, ਇੱਥੇ ਸਕਿਨ ਤੇ। ਆਹ ਦੇਖੋ ਜੀ, ਪੂਰੀ ਸਕਿਨ ਤੇ ਆਪਾਂ ਨੱਕ ਤੇ, ਠੋਡੀ ਤੇ, ਹਰ ਜਗ੍ਹਾ ਤੇ ਆਪਣਾ ਲਾ ਲੈਣਾ ਇਹਨੂੰ। ਔਰ ਜਿਹੜੇ ਅੱਖਾਂ ਦੇ ਨੀਚੇ ਕਾਲੇ ਕਾਲੇ ਘੇਰੇ ਹੁੰਦੇ ਨਾ, ਇਹ ਵੀ ਖਤਮ ਹੋ ਜਾਂਦੇ ਆ। ਇੰਨੀ ਵਧੀਆ ਮਤਲਬ ਇਹਦਾ ਅੱਛਾ ਰਿਜ਼ਲਟ ਆਉਂਦਾ। ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਜੀ, ਜਦੋਂ ਤੁਸੀਂ ਇਹ ਪੈਕ ਲਾ ਲੈਂਦੇ ਹੋ, ਜਦੋਂ ਹੀ ਤੁਹਾਨੂੰ ਲੱਗਦਾ ਨਾ ਥੋੜਾ ਸੁੱਕਣ ਲੱਗ ਜੇ, ਤੇ ਬੋਲਣਾ ਨਹੀਂ ਹੈਗਾ, ਠੀਕ ਹੈ ਜੀ, ਬੋਲਣਾ ਨਹੀਂ, ਫਿਰ ਇਹਦੇ ਨਾਲ ਨਾ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਸਕਿਨ ਸਾਡੀ ਟਾਈਟ ਹੋ ਜਾਂਦੀ ਹੈ ਨਾ, ਤੇ ਇਸ ਕਰਕੇ। ਤੇ ਜੇ ਤੁਹਾਨੂੰ ਲੱਗਦਾ ਥੋੜਾ ਗਾੜਾ, ਤੇ ਇਹਦੇ 'ਚ ਥੋੜਾ ਕੱਚਾ ਦੁੱਧ ਵੀ ਮਿਲਾ ਸਕਦੇ ਹੋ ਜੇਕਰ ਚਾਹੋ ਤਾਂ। ਲਓ ਜੀ, ਹੁਣ ਆਪਾਂ ਆਪਣਾ ਲਾ ਲਿਆ। ਹੁਣ ਇਹਨੂੰ ਆਪਾਂ ਪੰਦਰਾਂ ਮਿੰਟ ਰੱਖਾਂਗੇ ਪੂਰਾ, ਫਿਰ ਉਸ ਤੋਂ ਬਾਅਦ ਇਹਨੂੰ ਧੋਵਾਂਗੇ। ਇਹਨੂੰ ਹੱਥਾਂ ਤੇ ਵੀ ਲਾਇਓ, ਹੱਥਾਂ ਤੇ ਵੀ ਬਹੁਤ ਅੱਛਾ ਰਿਜ਼ਲਟ ਮਿਲਦਾ। ਤੇ ਲਓ ਜੀ, ਆਹ ਦੇਖੋ ਜੀ, ਮੈਂ ਬਿਲਕੁਲ ਫੇਸ ਧੋ ਲਿਆ, ਬਿਲਕੁਲ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਐਨ ਵਧੀਆ ਚਮਕ ਆ ਜਾਂਦੀ ਹੈ, ਠੀਕ ਹੈ। ਤੇ ਇੱਕ ਦੋ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਓ, ਜਦੋਂ ਵੀ ਤੁਸੀਂ ਕਈ ਵਾਰੀ ਆਪਾਂ ਬੈੱਡ ਤੇ ਵੀ ਪਏ ਹੋਈਏ ਨਾ, ਆਪਾਂ ਕੋਲ ਟਾਈਮ ਨਹੀਂ ਹੁੰਦਾ, ਤੇ ਆਪਾਂ ਦੋ ਤਿੰਨ ਵਰਜਿਸ਼ਾਂ ਜ਼ਰੂਰ ਕਰਨੀ ਹੈ। ਤੇ ਆਹ ਦੇਖੋ ਜੀ, ਇੱਕ ਦੋ ਐਕਸਰਸਾਈਜ਼ ਵੀ ਤੁਹਾਨੂੰ ਮੈਂ ਦੱਸਦੀ ਹਾਂ, ਇੱਕ ਦੋ ਵਰਜਿਸ਼ਾਂ ਵੀ ਦੱਸਦੀ ਹਾਂ। ਐਦਾਂ ਕਰਕੇ ਨਾ ਤੁਸੀਂ ਇਸ ਤਰ੍ਹਾਂ ਕਰਕੇ, ਆਹ ਦੇਖੋ, ਇਸ ਤਰ੍ਹਾਂ ਕਰਕੇ ਦਸ ਵਾਰ ਤੁਸੀਂ ਕਰਨਾ ਹੈ। ਆਹ ਦੋਨੋਂ ਉਂਗਲਾਂ ਦੇ ਨਾਲ ਦਸ ਵਾਰ ਐਦਾਂ, ਠੀਕ ਹੈ, ਦਸ ਵਾਰ ਐਦਾਂ ਕਰਨਾ ਹੈ, ਦਸ ਵਾਰ ਹੀ ਤੁਸੀਂ ਐਦਾਂ ਉੱਪਰ ਨੂੰ ਕਰਨੀ ਹੈ ਐਕਸਰਸਾਈਜ਼। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ, ਉੱਪਰ ਨੂੰ ਲੈ ਕੇ ਜਾਣੀ ਹੈ ਅੱਖ ਦੇ ਇੱਥੇ ਤੱਕ, ਠੀਕ ਹੈ। ਇਸ ਤਰ੍ਹਾਂ ਕਰਕੇ ਥੋੜਾ ਥੋੜਾ ਤੁਸੀਂ ਇੱਦਾਂ ਇੱਦਾਂ ਪਏ ਪਏ ਨਾ, ਇੱਦਾਂ ਵੀ ਹਲਕਾ ਜਿਹਾ ਤੇਲ ਲੈ ਕੇ, ਖੋਪੇ ਦਾ ਜਾਂ ਦੇਸੀ ਘਿਓ ਲੈ ਕੇ ਹਲਕਾ ਹਲਕਾ ਇੱਥੇ ਵੀ ਮਸਾਜ ਜ਼ਰੂਰ ਕਰਿਆ ਕਰੋ। ਫਿਰ ਤੁਸੀਂ ਇਸੇ ਤਰ੍ਹਾਂ ਹੀ ਇੱਥੋਂ ਦੀ ਉੱਪਰ ਨੂੰ ਲੈ ਕੇ ਜਾਣਾ ਹੈ ਇਹ ਸਕਿਨ। ਆਹ ਦੇਖੋ, ਇਸ ਤਰ੍ਹਾਂ ਹੀ ਕਰਕੇ ਤੁਸੀਂ ਦਸ ਵਾਰ ਇੱਦਾਂ ਹੀ ਤੇ ਆਹ ਦੇ ਇੱਦਾਂ ਹੀ ਆਪਾਂ ਇੱਥੋਂ ਲੈ ਕੇ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਆਪਣੀਆਂ ਦਸ ਦਸ ਵਾਰ ਸਾਰੀਆਂ ਐਕਸਰਸਾਈਜ਼ਾਂ, ਇਹ ਚਾਰ ਐਕਸਰਸਾਈਜ਼ਾਂ ਜ਼ਰੂਰ ਕਰਿਓ। ਇਹਦੇ ਨਾਲ ਸਾਡਾ ਫੇਸ ਇੱਕਦਮ ਵਧੀਆ ਵੀ ਰਹੇਗਾ, ਝੁਰੜੀਆਂ ਵੀ ਖਤਮ ਹੋਣਗੀਆਂ ਤੇ ਦੇਖਿਓ ਥੋੜੇ ਦਿਨਾਂ 'ਚ ਗਲੋ ਵੀ ਆਏਗਾ। ਤੇ ਹਫਤੇ ਦੇ ਵਿੱਚ ਦੋ ਤਿੰਨ ਵਾਰ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਦਹੀਂ ਦੇ ਨਾਲ ਨਾ ਜ਼ਰੂਰ ਦੁੱਧ, ਦਹੀਂ ਦੇ ਨਾਲ ਪਹਿਲਾਂ ਕੱਚੇ ਦੁੱਧ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਲਗਾ ਲਿਆ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਦਹੀਂ ਦੇ ਨਾਲ ਜਦੋਂ ਵੀ ਧੋਣਾ, ਦਹੀਂ ਨਾਲ ਜਾਂ ਦੁੱਧ ਨਾਲ ਧੋਇਆ ਕਰੋ। ਤੁਸੀਂ ਕਰੀਮਾਂ ਨੂੰ ਬਿਲਕੁਲ ਵੀ ਯੂਜ਼ ਨਾ ਕਰਿਆ ਕਰੋ, ਨਾ ਕੋਈ ਸਾਬਣ ਲਗਾਇਆ ਕਰੋ। ਇਹ ਦੋ ਤਿੰਨ ਐਕਸਰਸਾਈਜ਼ ਐਕਸਰਸਾਈਜ਼ ਕਰਨੀ ਹੈ। ਤੇ ਮੇਰੀਆਂ ਬਿਲਕੁਲ ਮੇਰੇ ਨਾ ਇੱਦਾਂ ਮਤਲਬ ਜਿਵੇਂ ਮੈਂ ਐਵੇਂ ਵੀ ਕਰਦੀ ਸੀ ਤੇ ਤਿਊੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਸੀ ਤੇ ਬੁਰੀਆਂ ਲੱਗਦੀਆਂ ਹੁੰਦੀਆਂ ਸੀ। ਆ ਸਾਈਡਾਂ ਤੇ ਵੀ ਮੇਰੇ ਰਿੰਕਲ ਜੇ ਆ ਗਏ ਸੀ, ਅੱਖਾਂ ਦੇ ਕੋਲ ਵੀ, ਅੱਖਾਂ ਵੀ ਬਿਲਕੁਲ ਐਵੇਂ ਅਜੀਬ ਜਿਹੀਆਂ ਹੋ ਗਈਆਂ ਸੀ ਤੇ ਆਹ ਕਾਲਾਪਨ ਵੀ ਦੇਖੋ ਮੇਰਾ ਖਤਮ ਹੋ ਗਿਆ। ਮੈਂ ਬਿਲਕੁਲ ਦੇਸੀ ਨੁਕਤਾ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂ, ਬਹੁਤ ਸਾਰੀਆਂ ਭੈਣਾਂ ਜਿਹੜੀਆਂ ਕਰਦੀਆਂ।
ਆਪਣੇ ਫੇਸ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਔਰ ਕੁਝ ਵੀ ਆਪਾਂ ਬਾਹਰੋਂ ਨਹੀਂ ਲੈ ਕੇ ਆਣਾ, ਕੋਈ ਕਰੀਮ ਨਹੀਂ ਲੈ ਕੇ ਆਣੀ, ਘਰੇ ਹੀ ਆਪਣੇ ਕੋਲ ਦੁੱਧ ਦਹੀਂ ਡੇਲੀ ਹੁੰਦਾ ਹੀ ਹੈ, ਇਹ ਚੀਜ਼ ਨਾਲ ਤੁਸੀਂ ਕਰ ਸਕਦੇ ਹੋ, ਠੀਕ ਹੈ। ਰਾਤ ਨੂੰ ਸੌਣ ਲੱਗਿਆ ਕੋਸ਼ਿਸ਼ ਵੱਧ ਤੋਂ ਵੱਧ ਤੁਸੀਂ ਕਰਿਆ ਕਰੋ, ਜੇਕਰ ਲਾ ਸਕਦੇ ਹੋ ਥੋੜਾ ਜਿਹਾ ਖੋਪੇ ਦਾ ਤੇਲ ਲਿਆ ਹੱਥ ਤੇ, ਠੀਕ ਹੈ ਜੀ, ਤੇ ਏਦਾਂ ਏਦਾਂ ਕਰਕੇ ਸੌਣ ਲੱਗਿਆ ਤੁਸੀਂ ਥੋੜੀ ਮਸਾਜ ਕਰ ਲਿਆ ਕਰੋ। ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ, ਤੁਸੀਂ ਦਸ ਪੰਦਰਾਂ ਦਿਨਾਂ ਵਿੱਚ ਖੁਦ ਹੀ ਦੇਖੋਗੇ ਕਿ ਤੁਹਾਨੂੰ ਕਿੰਨਾ ਫਰਕ ਲੱਗੇਗਾ ਇਹ ਚੀਜ਼ ਦੇ ਨਾਲ। ਤੇ ਮੇਰਾ ਕਿਹਾ ਨੁਕਤਾ ਤੁਹਾਨੂੰ ਬਿਲਕੁਲ ਜ਼ਰੂਰ ਦੇਖਿਓ, ਐਨ ਕੰਮ ਆਏਗਾ ਸੌ ਪਰਸੈਂਟ। ਜ਼ਰੂਰ ਇਹ ਚੀਜ਼ਾਂ ਯੂਜ਼ ਕਰ। ਆਪਾਂ ਕਈ ਵਾਰੀ ਇਗਨੋਰ ਮਾਰ ਦਿੰਦੇ ਹਾਂ, ਨਹੀਂ ਇੱਦਾਂ ਨਹੀਂ ਇੱਦਾਂ ਨਹੀਂ, ਪਰ ਇਹ ਚੀਜ਼ਾਂ ਸਾਡੇ ਲਈ ਬਹੁਤ ਵਧੀਆ ਨੇ। ਆਪਾਂ ਬੈੱਡ ਤੇ ਪਏ ਪਏ ਇਹ ਵਰਜਿਸ਼ਾਂ ਕਰ ਸਕਦੇ ਹਾਂ, ਠੀਕ ਹੈ। ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨਾ, ਇਹ ਜ਼ਰੂਰ ਕਰਿਆ ਕਰੋ। ਔਰ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਹੋ ਸਕੇ ਆਪਾਂ ਆਪਣੇ ਪੁਆਇੰਟ ਵੀ ਜ਼ਰੂਰ ਦਬਾਇਆ ਕਰੋ। ਤੇ ਦੇਸੀ ਘਿਓ ਹੋਵੇ ਜਾਂ ਖੋਪੇ ਦੇ ਤੇਲ ਨਾਲ ਤੁਸੀਂ ਮਸਾਜ ਕਰਨੀ ਹੈ, ਠੀਕ ਹੈ ਜੀ। ਮੈਂ ਤੁਹਾਡੇ ਨਾਲ ਜੋ ਸੀਗਾ ਸ਼ੇਅਰ ਕਰਤਾ, ਮੈਨੂੰ ਵਧੀਆ ਲੱਗਿਆ ਕਿਉਂਕਿ ਮੈਨੂੰ ਅੱਛਾ ਰਿਜ਼ਲਟ ਮਿਲਿਆ। ਅਮਰਤ ਦਾ ਰੰਗ ਬਹੁਤ ਪੱਕਾ ਸੀ ਜਦੋਂ ਸਾਡੇ ਕੋਲ ਅਮਰਤ ਸਾਊਥ ਤੋਂ ਆਈ ਸੀ। ਤੁਸੀਂ ਹੁਣ ਇਹਦਾ ਰੰਗ ਤੁਸੀਂ ਨੋਟਿਸ ਕਰ ਸਕਦੇ ਹੋ, ਬਹੁਤ ਫਰਕ ਪਿਆ। ਇਹਦੇ ਨਾਲ ਰੰਗ 'ਚ ਵੀ ਫਰਕ ਪੈਂਦਾ ਤੇ ਸਾਡੇ ਫੇਸ 'ਚ ਵੀ ਫਰਕ ਪੈਂਦਾ, ਠੀਕ ਹੈ ਜੀ। ਆਪਾਂ ਪੰਜਾਹ ਸਾਲ ਦੇ ਵੀ ਹੋ ਜਾਂਦੇ ਆ ਨਾ ਤੇ ਆਪਣੇ ਜ਼ਿਆਦਾ ਦੇਖੋ ਪੰਤਾਲੀ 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 ਛਿਆਲੀ ਸਾਲ ਦੇ ਮੈਂ ਹੈਗੀ ਆ ਤੇ ਮੇਰੇ ਬਹੁਤ ਜ਼ਿਆਦਾ ਰਿੰਕਲ ਆ ਗਏ ਸੀਗੇ। ਮੈਂ ਕਈਆਂ ਦੇ ਦੇਖਿਆ ਪਚਵੰਜਾ ਅਬਵ, ਸੱਠ ਅਬਵ ਵੀ ਹੈਗੀਆਂ ਜਿਨ੍ਹਾਂ ਦੇ ਬਿਲਕੁਲ ਵੀ ਇੱਥੇ ਇੱਕ ਵੀ ਉਹ ਨਹੀਂ ਹੈਗਾ। ਕੋਸ਼ਿਸ਼ ਹੈ ਕਿ ਮੈਂ ਬਿਲਕੁਲ ਐਨ ਆਪਣੇ ਫੇਸ ਨੂੰ ਠੀਕ ਕਰ ਲਾਂ, ਹੋਰ ਕਰ ਵੀ ਰਹੀ ਹਾਂ। ਤੇ ਇਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ, ਤੁਸੀਂ ਇਸ ਵੀਡੀਓ ਤੇ ਜ਼ਰੂਰ ਗੌਰ ਕਰਿਓ ਤੇ ਜੇਕਰ ਤੁਹਾਨੂੰ ਵਧੀਆ ਲੱਗਦਾ ਮੈਨੂੰ ਸਗੋਂ ਰਿਜ਼ਲਟ ਦੱਸਿਓ ਵੀ ਕਿੱਦਾਂ ਦੀ ਲੱਗੀ ਹੈ ਮੇਰੀ ਵੀਡੀਓ, ਠੀਕ ਹੈ ਜੀ। ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਤਰੀ ਵਾਲੇ ਆਲੂ ਤੇ ਆਲੂ ਬਣਾਵਾਂਗੇ ਜੀ। ਬਹੁਤ ਟਾਈਮ ਹੋ ਗਿਆ, ਮੈਂ ਕਿਹਾ ਚਲੋ ਨਾਲੇ ਵੀਡੀਓ the we and ਕਰੂੰਗੀ ਤੇ ਨਾਲੇ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਨਾ ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ਾਂ ਨੇ ਫੇਸ ਦੇ ਲਈ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਆਪਣਾ ਵਧੀਆ ਤੋਂ ਵਧੀਆ ਆਪਣਾ ਧਿਆਨ ਰੱਖਿਆ ਕਰੋ ਜ਼ਰੂਰ, ਠੀਕ ਹੈ ਜੀ। ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰੋ ਤੇ ਇਹ ਚੀਜ਼ਾਂ ਦਾ ਵੀ ਤੁਸੀਂ ਖਾਸ ਧਿਆਨ ਰੱਖਿਆ ਕਰੋ। ਤੇ ਇੱਧਰ ਆਪਾਂ ਬਣਾ ਲਿਆ ਸੀ ਜੀ ਮਸਾਲਾ, ਮਸਾਲਾ ਬਣ ਗਿਆ। ਇੱਧਰ ਮੈਂ ਤੇਲ ਧਰਤਾ, ਮੈਂ ਕਿਹਾ ਚਲੋ ਨਾਲੇ ਸਬਜ਼ੀ ਬਣਾ ਲਈਏ ਆਲੂ ਬੜੀਆਂ ਦੀ। ਤੇ ਲਓ ਜੀ, ਇੱਧਰ ਆਪਾਂ ਜੇਕਰ ਤੁਸੀਂ ਵੀ ਆਲੂ ਬੜੀਆਂ ਦੀ ਸਬਜ਼ੀ ਬਣਾਉਂਦੇ ਹੁੰਦੇ ਹੋ ਨਾ, ਬਹੁਤ ਸਾਰੀਆਂ ਭੈਣਾਂ ਨੂੰ ਸ਼ੌਂਕ ਹੁੰਦਾ ਤੇ ਇਹ ਅੰਮ੍ਰਿਤਸਰੀ ਬੜੀ, ਠੀਕ ਹੈ। ਮੈਂ ਥੋੜੀ ਜਿਹੀ ਪਾਉਂਗੀ ਕਿਉਂਕਿ ਨਾ ਖਾਂਦੇ ਨਹੀਂ ਹੈਗੇ ਸਾਡੇ ਘਰ ਦੇ, ਨਕਸਾਂ ਇਹ ਸਾਰੇ ਨਖਰੇ ਬਹੁਤ ਮਾਰਦੇ ਆ। ਤੇ ਮੈਂ ਥੋੜੀ ਜਿਹੀ ਇਹਨੂੰ ਤੇਲ ਦੇ ਵਿੱਚ ਪਹਿਲਾਂ ਭੁੰਨ ਲਿਆ ਕਰੋ, ਠੀਕ ਹੈ ਜੀ, ਬਹੁਤ ਟੇਸਟੀ ਬਣਦੀ ਹੈ। ਤੇ ਇੱਧਰ ਆਪਾਂ ਆਪਣਾ ਮਸਾਲਾ ਲੈ ਲੈਣਾ, ਠੀਕ ਹੈ ਜੀ। ਆ ਲਓ ਜੀ ਮਸਾਲਾ ਮੈਂ ਨਾ ਆਪਣੇ ਅੱਜ ਬਿਲਕੁਲ ਸਿੰਪਲ ਤਰੀਕਿਆਂ ਨਾਲ ਬਣਾਉਂਦੀ ਹੁੰਦੀ ਹਾਂ, ਤੁਸੀਂ ਵੀਡੀਓ ਦੇਖਿਆ ਹੋਣਾ ਮੇਰੀਆਂ। ਸੋ ਬਹੁਤ ਸੌਖੇ ਤਰੀਕੇ ਨਾਲ ਆਪਾਂ ਸਬਜ਼ੀਆਂ ਬਣਾਈ ਦੀਆਂ। ਲਓ ਜੀ, ਹੁਣ ਇਹਦੇ ਵਿੱਚ ਹੀ ਆਪਾਂ ਪਾ ਦੇਣਾ ਆਪਣੇ ਟੇਸਟ ਅਨੁਸਾਰ ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ, ਥੋੜ੍ਹੀ ਹਲਦੀ, ਠੀਕ ਹੈ ਜੀ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ। ਔਰ ਇਹ ਵੀ ਬੜੀਆਂ ਨੇ ਮੇਰੀਆਂ ਦੂਜੀਆਂ ਸੋਇਆਬੀਨ ਦੀਆਂ, ਇਹਦੇ ਥੋੜ੍ਹਾ ਜਿਹਾ ਪਾਣੀ ਪਾ ਦਈਏ।
ਥੋੜਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਮਰਵਾਵਾਂਗੇ ਜੀ ਹੁਣ ਆਪਾਂ ਸੀਟੀ। ਸੀਟੀ ਮਰਵਾ ਕੇ ਮਸਾਲਾ ਵੀ ਬਹੁਤ ਸਵਾਦ ਬਣਦਾ, ਬਿਲਕੁਲ ਸਿੰਪਲ ਤੇ ਸੌਖਾ ਹੈ। ਤੇ ਲਓ ਜੀ, ਜੇਕਰ ਤੁਸੀਂ ਵੀ ਜਲਦੀ ਸਬਜ਼ੀ ਬਣਾਉਣੀ ਹੋਵੇ ਨਾ ਤੇ ਮਸਾਲੇ ਨੂੰ ਕੱਚੇ ਨੂੰ ਸਾਰਾ ਕੁਝ ਪਾ ਕੇ ਇਦਾਂ ਹੀ ਇੱਕ ਦੋ ਸੀਟੀਆਂ ਮਰਵਾ ਲਿਆ ਕਰੋ, ਥੋੜਾ ਜਿਹਾ ਪਾਣੀ ਪਾ ਕੇ, ਬਹੁਤ ਟੇਸਟੀ ਸਬਜ਼ੀਆਂ ਬਣਦੀਆਂ ਇਹਦੇ ਨਾਲ ਵੀ। ਤੇ ਲਓ ਜੀ, ਆ ਦੇਖੋ ਤੁਸੀਂ, ਮਸਾਲਾ ਸਾਡਾ ਬਹੁਤ ਵਧੀਆ ਤਰੀਕੇ ਨਾਲ ਭੁੱਜ ਜਾਂਦਾ, ਠੀਕ ਹੈ ਜੀ। ਕੋਈ ਟਾਈਮ ਵੀ ਨਹੀਂ ਲੈਂਦਾ। ਤੇ ਤੁਸੀਂ ਹਮੇਸ਼ਾ ਜੇਕਰ ਭੁੰਨਣਾ ਹੁੰਦਾ ਨਾ ਮਸਾਲਾ, ਆਹ ਤਰੀਕੇ ਨਾਲ ਹੀ ਭੁੰਨਿਆ ਕਰੋ, ਬਹੁਤ ਟੇਸਟੀ ਵੀ ਬਣਦੀ ਹੈ ਇਹਦੇ ਨਾਲ ਸਬਜ਼ੀ, ਜੇਕਰ ਤੁਹਾਨੂੰ ਜਲਦੀ ਹੁੰਦੀ ਹੈ, ਠੀਕ ਹੈ ਜੀ। ਬਾਕੀ ਸਾਰਿਆਂ ਦੇ ਅੱਗੇ ਰਿਕੁਐਸਟ ਕਰੂੰਗੀ ਜੀ, ਜਿਹੜਾ ਮੈਂ ਤੁਹਾਨੂੰ ਐਕਸਰਸਾਈਜ਼ਾਂ ਦੱਸੀਆਂ ਨੇ ਨਾ ਤੇ ਆਪਣੇ ਫੇਸ ਦੇ ਲਈ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਈ ਬੱਚਿਆਂ ਨੂੰ ਬੜਾ ਹੁੰਦਾ ਕਿ ਸਾਡੀ ਜੋ ਲਾਈਨ ਵਧੀਆ ਬਣੇ, ਤੇ ਕੁੜੀਆਂ ਕੀ ਕਰਦੀਆਂ ਨੇ, ਮੈਂ ਦੇਖਿਆ ਕਿ ਆ ਜ਼ਿਆਦਾ ਚਿੰਗਮ ਖਾਂਦੀਆਂ ਨੇ ਕਿ ਜੋ ਲਾਈਨ ਵਧੀਆ ਬਣਦੀ ਹੈ। ਚਿੰਗਮ ਵਗੈਰਾ ਤੋਂ ਬਚ ਕੇ ਰਿਹਾ ਕਰੋ ਜੀ, ਕੋਈ ਫਾਇਦਾ ਨਹੀਂ ਹੈਗਾ ਐਵੇਂ ਦੀਆਂ ਚੀਜ਼ਾਂ ਖਾਣ ਦਾ। ਤੇ ਬਾਕੀ ਇਹ ਜ਼ਰੂਰ ਐਕਸਰਸਾਈਜ਼ ਕਰਿਓ ਮੇਰੀਆਂ ਭੈਣਾਂ, ਬੱਚੀਆਂ ਜੋ ਵੀ ਦੇਖਦੀਆਂ ਹੋਣਗੀਆਂ ਵੀਡੀਓ ਨੂੰ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਮੇਰੀ ਵੀਡੀਓ ਨੂੰ, ਪਿਆਰਾ ਜਿਹਾ ਕਮੈਂਟ ਕਰਿਆ ਕਰੋ ਸੋਹਣੀਆਂ ਸੋਹਣੀਆਂ ਭੈਣਾਂ। ਤੇ ਮਿਲਦੀਆਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।